ਅੱਜ ਸਾਡੇ ਲਵਲੀ ਯੂਨੀਵਰਸਿਟੀ ਦੇ ਬੈਕ ਸਾਈਡ ਤੇ ਜੋ ਗ੍ਰੀਨ ਵੈਲੀ ਕਲੋਨੀ ਆ, ਉੱਥੇ ਸਾਡੇ ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਫਗਵਾੜੇ ਤੋਂ ਸਾਡੇ ਐਸਪੀ ਸਾਹਿਬ ਭੱਟੀ ਜੀ, ਹੋਰ ਸਾਡੇ ਸਾਰੇ ਥਾਣੇ ਦੇ ਇੰਸਪੈਕਟਰ ਸਾਹਿਬ, ਸਾਰਿਆਂ ਨੇ ਆਣ ਕੇ ਇੱਥੇ ਇੱਕ ਮੀਟਿੰਗ ਕੀਤੀ ਆ ਨਸ਼ੇ ਦੇ ਸੰਬੰਧ ਵਿੱਚ। ਇਹ ਜਿਹੜਾ ਬਹੁਤ ਵੱਡਾ ਉਪਰਾਲਾ ਪੁਲਿਸ ਕਰ ਰਹੀ ਆ। ਅਸਾਂ ਅਸੀਂ ਇਹ ਪਿੰਡਾਂ ਦੇ ਜਾਂ ਜਿੰਨੇ ਇੱਥੇ ਯੂਨੀਵਰਸਿਟੀ ਦੇ ਸਟੂਡੈਂਟ ਵੀ ਆ, ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਆਪਾਂ ਪੁਲਿਸ ਦਾ ਵੀ ਸਹਿਯੋਗ ਦਈਏ, ਜਿਹੜੇ ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇ, ਕਿਉਂ ਸਰਕਾਰ ਦਾ ਇਹ ਇੱਕ ਨਿਸ਼ਾਨਾ ਹੈ ਵੀ ਜਿੰਨਾ ਵੀ ਜਲਦੀ ਹੋ ਸਕੇ ਨਸ਼ੇ ਤੇ ਠੱਲ੍ਹ ਪਾਈ ਜਾਵੇ, ਕਿਉਂ ਆਪਣੀ ਜਿਹੜੀ ਆ ਇਸ ਵੇਲੇ ਜਵਾਨੀ ਨਸ਼ੇ ਨੂੰ ਬੜੀ ਰੋਲੀ ਆ। ਹੁਣ ਜਿਹੜਾ ਪੁਲਿਸ ਨੇ ਉਪਰਾਲਾ ਕੀਤਾ, ਇਹ ਬਹੁਤ ਵਧੀਆ ਉਪਰਾਲਾ ਆ। ਅਸੀਂ ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਉਹ ਸਾਡੇ ਐਸਪੀ ਸਾਹਿਬ ਫਗਵਾੜੇ ਦੇ ਸਾਰੇ ਇੰਸਪੈਕਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਫੇਰ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਿੰਡਾਂ ਦੇ ਵਿੱਚ ਮੀਟਿੰਗਾਂ, ਲੋਕ ਸੰਪਰਕ ਜਿਹੜਾ ਰਵੇ ਪੁਲਿਸ ਦਾ, ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਕਿ ਨਸ਼ੇ ਨੂੰ ਬੜੀ ਠੱਲ੍ਹ ਪੈਂਦੀ ਆ। ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪੁਲਿਸ ਦਾ ਸਹਿਯੋਗ ਤੇ ਆਪਣਾ ਸਹਿਯੋਗ ਪੁਲਿਸ ਨੂੰ ਬਹੁਤ ਜ਼ਰੂਰੀ ਆ। ਇਸ ਕਰਕੇ ਨਸ਼ੇ ਨਸ਼ੇ ਨੂੰ ਜਿਹੜਾ ਰੋਕਥਾਮ ਫੇਰ ਹੋ ਸਕਦੀ ਹੈ।
ਪੁਲਿਸ ਨੇ ਜਿਵੇਂ ਅੱਜ ਵਿਜ਼ਿਟ ਕੀਤਾ ਹੈਗਾ ਇੱਥੇ ਲਾਅ ਗੇਟ, ਇੱਕ ਜਿਹੜਾ ਮਸ਼ਹੂਰ ਏਰੀਆ ਹੈਗਾ, ਅੱਜ ਦਿਨ ਹੀ ਅ, ਕਾਫੀ ਮਾਮਲੇ ਉੱਭਰ ਉੱਭਰ ਕੇ ਸਾਹਮਣੇ ਆਉਂਦੇ ਰਹਿੰਦੇ ਹਨ, ਲੇਕਿਨ ਪਹਿਲਾਂ ਵੀ ਅਜਿਹੀਆਂ ਚੈਕਿੰਗ ਮੁਹਿੰਮਾਂ ਚੱਲਦੀਆਂ ਰਹੀਆਂ ਹੈਗੀਆਂ, ਤੋ ਕੁਝ ਖਾਸ ਨਤੀਜੇ ਸਿੱਟੇ ਸਾਹਮਣੇ ਨਹੀਂ ਆਉਂਦੇ।
ਧੰਨਵਾਦ। ਹਾਂਜੀ।
ਇਸ ਦੇ ਕੀ ਕਾਰਨ ਹੋ ਸਕਦੇ ਤੁਹਾਡੇ ਖਿਆਲ ਨਾਲ?
ਨਹੀਂ ਜੀ, ਦੇਖੋ ਜੀ, ਹੁਣ ਜਿਹੜੇ ਹੁਣ ਜਿਹੜਾ ਪ- ਜਦ ਤੋਂ ਸਰਕਾਰ ਬਹੁਤ ਸਰਗਰਮ ਹੋਈ ਆ, ਪੁਲਿਸ ਸਰਗਰਮ ਹੋਈ ਆ ਨਾ, ਉਹਦੇ ਉਦੋਂ ਦੇ ਬੜੇ ਰਿਜ਼ਲਟ ਆਏ ਆ, ਬੜੇ ਰੋਕਥਾਮ ਬਹੁਤ ਜ਼ਿਆਦਾ ਹੋਈ ਆ। ਕਿ ਉਹ ਪਿੰਡਾਂ ਦਾ ਵੀ ਸਹਿਯੋਗ, ਆਪਣਾ ਵੀ ਸਹਿਯੋਗ ਜ਼ਰੂਰ ਚਾਹੀਦਾ ਆ, ਪਰ ਪੁਲਿਸ ਇਸ ਵੇਲੇ ਪੂਰਾ ਆਪਣੇ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਆ, ਕਿਉਂ ਉਹਨਾਂ ਨੇ ਇਹ ਨ- ਨਿਸ਼ਾਨਾ ਕਰ ਲਿਆ ਵੀ ਜਿਹੜਾ ਵੀ ਨਸ਼ਾ ਕੋਈ ਵੇਚਦਾ ਜਾਂ ਕਰਦਾ, ਜਿਹੜਾ ਕਰਦੇ ਆ ਥੋੜ੍ਹੇ ਆ ਕਰਦੇ, ਉਹਨਾਂ ਨੂੰ ਵੀ ਉਹ ਸਾਥ ਦੇ ਰਹੇ ਆ, ਕਿਉਂ ਉਹਨਾਂ ਨੂੰ ਐਡਮਿਟ ਕਰਾ ਕੇ ਵੀ ਨਸ਼ੇ ਤੋਂ, ਨਸ਼ੇ ਦਾ ਜਿਹੜੀ ਲਤ ਤੋਂ ਇਹ ਹੈਗਾ ਉਠਾਉਣਾ ਚਾਹੁੰਦੇ ਆ, ਤੇ ਜਿਹੜੇ ਉਹਨਾਂ ਦੇ ਮਗਰਮੱਛ ਆ, ਉਹਨਾਂ ਨੂੰ ਉਹ ਕਾਬੂ ਕਰ ਰਹੇ ਆ।
ਜੀ। ਦੇਖਣ ਵਿੱਚ ਆਇਆ ਕਿ ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਬਸੇ ਹੋਏ ਹੈਗੇ, ਉਹੀ ਨਸ਼ਾ ਤਸਕਰੀ ਨੂੰ ਅੰਜਾਮ ਦਿੰਦੇ ਹੈਗੇ, ਇਸ ਅਜਿਹੀਆਂ ਵਾਰਦਾਤਾਂ ਨੂੰ, ਕ੍ਰਾਈਮ ਨੂੰ ਬੜਾਵਾ ਦਿੰਦੇ ਹੈਗੇ।
ਚਲੋ ਕੁਛ ਕੁਛ ਦੇਖੋ ਜੀ ਹੁੰਦੇ ਆ ਗਲਤ ਅਨਸਰ ਜਿਹੜੇ ਆ, ਕਿ ਯੂਨੀਵਰਸਿਟੀ ਦੇ ਆਲੇ ਦੁਆਲੇ ਤੁਹਾਨੂੰ ਪਤਾ ਵੀ ਇਲਾਕਾ ਬਹੁਤ ਵੱਡਾ ਆ, ਉਹਦੇ ਵਿੱਚ ਗਲਤ ਵੀ ਅਨਸਰ ਹੁੰਦੇ ਆ। ਉਹਨਾਂ ਨੂੰ ਆਪਾਂ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਵੀ ਆਪਣਾ ਆਪਣਾ ਜਿਹੜਾ ਇਹ ਧੰਦਾ ਛੱਡ ਦੇਣ ਤਾਂ ਚੰਗੇ ਰਹਿਣਗੇ, ਨਹੀਂ ਤਾਂ ਫਿਰ ਪੁਲਿਸ ਨੇ ਤਾਂ ਨੱਥ ਪਾ ਹੀ ਲੈਣੀ ਆ ਜੀ।